ਕੰਮ ਕਰਨਾ ਪੈ ਗਿਆ।
ਹਾਂ।
ਮਜਬੂਰੀਆਂ ਕਰਕੇ ਤੁਹਾਨੂੰ ਪਤਾ ਕਰਨਾ ਪੈਂਦਾ, ਨਹੀਂ ਕਿਹਦਾ ਜੀ ਕਰਦਾ ਕਰਨ ਨੂੰ।
ਜੈ ਮਾਤਾ ਦੀ ਦੋਸਤੋ, ਹਨੀ ਦੁਧਾਲ ਤੋਂ ਆਏ ਨੇ, ਇਹਨਾਂ ਨੂੰ ਕੌਣ ਨਹੀਂ ਜਾਣਦਾ। ਹਨੀ ਮੇਰੇ ਕੋਲੇ ਬਹੁਤ ਸਾਲਾਂ ਦਾ ਆਂਦਾ, ਬਹੁਤ ਸਾਲਾਂ ਦਾ। ਇਹਨਾਂ ਦੀ ਇੱਕ ਲੱਤ ਦੇ ਵਿੱਚ ਪ੍ਰੋਬਲਮ ਹੈ, ਮਤਲਬ ਇਹਨਾਂ ਤੋਂ ਸਹੀ ਤਰ੍ਹਾਂ ਤੁਰਿਆ ਨਹੀਂ ਜਾਂਦਾ। ਦੇਖੋ, ਮੇਰੇ ਤੋਂ ਤਾਂ ਬਿਲਕੁਲ ਹੀ ਨਹੀਂ ਤੁਰਿਆ ਜਾਂਦਾ, ਮੈਂ ਤਾਂ ਸਾਫ਼ ਹੀ ਮਨਾ ਕਰਦਾ, ਮੇਰੇ ਤੋਂ ਤਾਂ ਤੁਰਿਆ ਹੀ ਨਹੀਂ ਜਾਂਦਾ ਨਾ। ਪਰ ਇਹਨਾਂ ਨੂੰ ਵੀ ਬਹੁਤ ਬੜੀ ਪ੍ਰੋਬਲਮ ਹੈ। ਅਗਰ ਆਪਾਂ ਇਹਨਾਂ ਨੂੰ ਕਹਿ ਦਈਏ ਕਿ 20 ਕਿਲੋ ਦੀ ਬਾਲਟੀ ਚੱਕ ਕੇ ਮਤਲਬ ਤੁਰ ਲਓ ਜਾਂ ਲੈ ਜਾਓ, ਤਾਂ ਇਹਨਾਂ ਤੋਂ ਨਹੀਂ ਚੱਕੀ ਜਾਂਦੀ। ਇਹਨਾਂ ਨੂੰ ਪ੍ਰੋਬਲਮ ਆ, ਠੀਕ ਹੈ, ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ। ਮੇਨ ਚੀਜ਼ ਹੁੰਦੀ ਆ ਹਿੰਮਤ ਨਾ ਹਾਰਨਾ। ਇਹ ਮੇਰੀਆਂ ਗੱਲਾਂ ਅਕਸਰ ਇਹਨਾਂ ਨਾਲ ਹੁੰਦੀਆਂ ਰਹਿੰਦੀਆਂ ਨੇ। ਘਰ ਦੇ ਹਾਲਾਤ ਇਦਾਂ ਦੇ ਹੁੰਦੇ ਨੇ, ਕੁਝ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਇਨਸਾਨ ਦੇ ਉੱਤੇ। 14 ਸਾਲ ਦੀ ਉਮਰ ਦੇ ਵਿੱਚ ਇਹ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਗਿਆ ਸੀ ਮੁੰਡਾ। 24 ਸਾਲ ਦੀ ਅੱਜ ਇਹਦੀ ਏਜ ਆ, 10 ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ। ਬੂਟਾਂ ਵਾਲੀ ਫੈਕਟਰੀ ਦੇ ਵਿੱਚ ਇਹਨੇ ਬਹੁਤ ਸਾਲ ਕੰਮ ਕੀਤਾ, ਸਾਡੇ ਨਜ਼ਦੀਕ ਹੀ ਆ ਮਲੇਰਕੋਟਲੇ। ਹੁਣ ਇਹਨਾਂ ਨੇ ਗੱਲ ਕੀ ਕਰਨ ਲੱਗਿਆ, ਗੱਲ ਇਹ ਕਰਨ ਲੱਗਿਆ, ਇਹਨਾਂ ਨੇ ਹੁਣ ਇੱਕ ਕਾਰ ਲਈ ਆ ਨਵੀਂ, ਔਰ ਇਹ ਬ੍ਰਦਰ ਟੂਰ ਐਂਡ ਟਰੈਵਲ ਇਹਨਾਂ ਨੇ ਨਾਮ ਰੱਖਿਆ। ਦਿੱਲੀ ਏਅਰਪੋਰਟ ਤੇ ਮਤਲਬ ਗੱਡੀ ਜਾਊਗੀ, ਜਾਂ ਇਹ ਆਪਣੇ ਆਪ ਹੀ ਦੱਸਣਗੇ ਕਿੱਥੇ ਕਿੱਥੇ ਲੈ ਕੇ ਜਾਓਗੇ ਗੱਡੀ, ਮਤਲਬ ਕੋਈ ਵੀ ਕਰ ਸਕਦਾ ਕਾਰ?
ਹਾਂਜੀ, ਕਿਤੇ ਵੀ ਜਾ ਸਕਦੀ ਹੈਗੀ।
ਚਲਾਊ ਕੌਣ?
ਮੇਰਾ ਬ੍ਰਦਰ ਚਲਾਊਗਾ ਜੀ।
ਉਹ ਡਰਾਈਵਰ ਨੇ?
ਉਹ ਡਰਾਈਵਰ ਨੇ, ਹਾਂਜੀ।
ਕਿੰਨੇ ਸਾਲ ਦਾ ਐਕਸਪੀਰੀਅੰਸ ਆ?
ਉਹਨਾਂ ਨੂੰ ਹੋ ਗਏ 10 ਸਾਲ ਜੀ।
ਅੱਛਾ, ਡਰਾਈਵਿੰਗ ਕਰਦੇ ਨੂੰ।
ਹਾਂਜੀ, ਡਰਾਈਵਿੰਗ ਕਰਦੇ ਨੇ।
ਮੇਰੀ ਦਿਲੀ ਇਹ ਆ, ਮੈਂ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਬੰਦੇ ਦੀ ਹਿੰਮਤ ਦੇਖੋ ਯਾਰ ਕਿੰਨੀ ਆ। ਮਤਲਬ ਇਹ ਗੱਡੀ ਨਹੀਂ ਚਲਾ ਸਕਦੇ, ਕੋਈ ਗੱਲ ਨਹੀਂ, ਇਹ ਹੁਣ ਜੋਮੈਟੋ ਦਾ ਕੰਮ ਕਰਦੇ ਨੇ। ਦੇਖੋ, ਇਹ ਵੀ ਬਹੁਤ ਬੜੀ ਹਿੰਮਤ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਲੈਗ ਦੇ ਵਿੱਚ ਪ੍ਰੋਬਲਮ ਹੋਣ ਦੇ ਬਾਵਜੂਦ, ਹੈ ਨਾ, ਇਹ ਜੋਮੈਟੋ ਦਾ ਕੰਮ ਕਰਦੇ ਨੇ, ਘਰ ਘਰ ਜਾ ਕੇ ਪਾਰਸਲ ਡਿਲੀਵਰ ਕਰਦੇ ਨੇ। ਬਹੁਤ ਮਿਹਨਤ ਵਾਲਾ ਕੰਮ ਹੈ, ਐਪਰੀਸ਼ੀਏਟ ਕਰਦਾ ਮੈਂ ਇਹਨਾਂ ਨੂੰ ਬਹੁਤ, ਇਹਨਾਂ ਨੂੰ ਸ਼ਾਬਾਸ਼ੀ ਆ ਵੀਰ ਨੂੰ, ਹਨੀ ਨੂੰ। ਇਹ ਸਾਡੇ ਨਜ਼ਦੀਕ ਪਿੰਡ ਦੁਧਾਲ ਤੋਂ ਨੇ, 4 ਕਿਲੋਮੀਟਰ ਹੀ ਆ ਸਾਡਾ ਨਜ਼ਦੀਕ ਪਿੰਡ ਦੁਧਾਲ। ਔਰ ਇਹਨਾਂ ਨੇ ਅੱਜ ਮੇਰੇ ਤੋਂ ਸੈੱਟ ਲਿਆ, ਇਹਨਾਂ ਨੇ ਸੈੱਟ ਲਿਆ Y58 Vivo। ਔਰ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਹਨੀ ਕਿਵੇਂ? ਇਹ ਕਹਿੰਦੇ ਵੀਰ ਜੀ ਮੈਨੂੰ ਨਾ ਪ੍ਰੋਬਲਮ ਆਉਂਦੀ ਆ ਕਿ ਜੋਮੈਟੋ ਦੇ ਜਿਹੜੇ ਆਰਡਰ ਹੁੰਦੇ ਨੇ, ਉਹ ਮੈਨੂੰ ਬੜੀ ਪ੍ਰੋਬਲਮ ਆਉਂਦੀ ਆ ਕਿ ਮੈਨੂੰ ਵਧੀਆ ਸੈੱਟ ਹੀ ਚਾਹੀਦਾ ਜਿਹਦੇ ਵਿੱਚ ਮੇਰੇ ਜੋਮੈਟੋ ਦੇ ਆਰਡਰ ਵਗੈਰਾ ਹੋ ਜਾਣ। ਇਦਾਂ ਹੀ ਆ ਜੀ?
ਹਾਂਜੀ, ਹਾਂਜੀ।
ਔਰ ਨਾਲ ਮੈਨੂੰ ਕਹਿੰਦੇ ਵੀਰ ਜੀ ਆਪਾਂ ਨੇ ਇੱਕ ਕੰਮ ਸਟਾਰਟ ਕੀਤਾ ਕਾਰ ਦਾ, ਕਿ ਆਪਾਂ ਕਾਰਾਂ ਦਾ ਕੰਮ ਸਟਾਰਟ ਕੀਤਾ, ਕਿ ਆਪਾਂ ਟੂਰ ਐਂਡ ਟਰੈਵਲਿੰਗ ਦਾ ਕੰਮ ਸਟਾਰਟ ਕੀਤਾ, ਕਿ ਬਾਹਰ ਅੰਦਰ ਜਦੋਂ ਮਰਜ਼ੀ ਤੁਸੀਂ ਆਪ ਜਾਂ ਜਿਹਨੂੰ ਵੀ ਮਰਜ਼ੀ ਕਹਿ ਦਿਓ ਕਿ ਅਸੀਂ ਤੁਹਾਡਾ ਮਤਲਬ ਕਿਰਾਏ ਤੇ ਗੱਡੀ ਲੈ ਕੇ ਜਾਵਾਂਗੇ, ਅਸੀਂ ਪਰਮਿਟ ਪਾਸ ਕਰਵਾ ਲਈ ਗੱਡੀ, ਜਿੱਥੇ ਮਰਜ਼ੀ ਦਾ ਆਰਡਰ ਸਾਨੂੰ ਦੇ ਦਿਓ। ਪਰਮਿਟ ਲੈ ਲਿਆ?
ਹਾਂਜੀ, ਪਰਮਿਟ ਲੈ ਲਿਆ।
ਪਰਮਿਟ ਲੈ ਲਿਆ, ਬਹੁਤ ਵਧੀਆ, ਖੁਸ਼ੀ ਦੀ ਗੱਲ ਹੈ। ਤੁਸੀਂ ਇੰਨੀ ਮਿਹਨਤ ਕਰਦੇ ਹੋ, ਮੈਨੂੰ ਬੜਾ ਵਧੀਆ ਲੱਗਦਾ। ਮਿਹਨਤ ਔਰ ਸੱਚੀ ਇਮਾਨਦਾਰੀ ਦੇ ਨਾਲ ਜਿਹੜੇ ਕੰਮ ਕਰਦੇ ਨੇ ਬੰਦੇ, ਉਹ ਹਮੇਸ਼ਾ ਐਪਰੀਸ਼ੀਏਟ ਕੀਤੇ ਜਾਂਦੇ ਨੇ ਹਮੇਸ਼ਾ, ਯਾਨੀ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਹਰੇਕ ਬੰਦੇ ਨੂੰ। ਕੋਈ ਵੀ ਬੰਦਾ ਮਿਹਨਤ ਕਰਦਾ, ਠੀਕ ਹੈ ਨਾ, ਕਈ ਬੰਦੇ ਇਹੋ ਜਿਹੇ ਨੇ, ਮੈਂ ਦੇਖਦਾ ਯਾਰ ਕਿ ਦਰਵਾਜ਼ੇ ਥੱਲੇ ਬੈਠੇ ਤਾਸ਼ਾਂ ਦੇ ਵਿੱਚ ਸਾਰਾ ਦਿਨ ਕੱਢ ਦਿੰਦੇ ਨੇ। ਉਹ ਵੀ ਮਿਹਨਤ ਕਰਦੇ ਨੇ, ਹਨਾ? ਉਹ 24 ਘੰਟੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਦਿਨ ਰਾਤ ਦਾ, ਠੀਕ ਹੈ? ਮਤਲਬ ਰੋਟੀ ਉਹ ਵੀ ਖਾਂਦੇ ਨੇ, ਪਰ ਜਿਹੜੇ ਇਹ ਮਿਹਨਤ ਕਰਦੇ ਨੇ, ਦੇਖੋ, ਇੱਕ ਲੈਗ ਦੇ ਵਿੱਚ ਪ੍ਰੋਬਲਮ ਹੋਣ ਦੇ ਬਾਵਜੂਦ ਇੱਕ ਜੋਮੈਟੋ ਦੇ ਵਿੱਚ ਕੰਮ ਕਰਨਾ ਔਰ ਘਰ ਦੇ ਹਾਲਾਤਾਂ ਬਾਰੇ ਇਹਨਾਂ ਨਾਲ ਗੱਲ ਕਰੀ। ਮਤਲਬ ਤੁਸੀਂ ਫਿਰ 10 ਸਾਲ ਤੋਂ ਕੰਮ ਕਰਦੇ ਹੋ, ਤੁਹਾਡਾ ਨਹੀਂ ਦਿਲ ਕਰਦਾ ਕਿ ਕਦੇ ਮੈਂ ਖੇਲਾਂ ਕੁੱਦਾਂ? ਮਤਲਬ ਉਦੋਂ ਉਸ ਟਾਈਮ ਮਤਲਬ ਕਿ ਕਿਵੇਂ, ਮਤਲਬ ਇੰਨੀ ਜਲਦੀ?
ਨਹੀਂ, ਫਿਰ ਹੁਣ ਘਰ ਦੇ ਹਾਲਾਤਾਂ ਕਰਕੇ ਕੰਮ ਕਰਨਾ ਪੈ ਗਿਆ।
ਹਾਂ,
ਮਜਬੂਰੀਆਂ ਕਰਕੇ ਤੁਹਾਨੂੰ ਪਤਾ ਕਰਨਾ ਪੈਂਦਾ, ਨਹੀਂ ਕਿਹਦਾ ਜੀਅ ਕਰਦਾ ਕਰਨ ਨੂੰ।
ਦਿਲ ਤਾਂ ਹਰੇਕ ਦਾ ਹੀ ਕਰਦਾ ਹੈ ਨਾ।
ਹਾਂਜੀ ਹਾਂ, ਬਿਲਕੁਲ।
ਮਤਲਬ ਹੁਣ ਖੇਲੀਏ ਕੁੱਦੀਏ, ਦਿਨ ਖੇਲਣ ਕੁੱਦਣ ਦੇ ਨੇ।
ਹਾਂਜੀ।
ਮੈਂ ਵੀ ਭਰਾ ਬਹੁਤ ਟਾਈਮ ਤੋਂ ਕੰਮ ਕਰਦਾ।
ਹਾਂਜੀ।
ਮੇਰੀ ਵੀ ਉਮਰ 10 ਕੁ ਸਾਲ ਦੀ ਹੁੰਦੀ ਸੀ ਜਦੋਂ ਮੈਂ ਦੁਕਾਨ ਤੇ ਬੈਠਣ ਲੱਗਿਆ ਸੀ ਆਪਣੇ ਪਾਪਾ ਨਾਲ, ਕਿਉਂਕਿ ਇਕੱਲਾ ਬੱਚਾ ਸੀ ਮੈਂ, ਹੋਰ ਕੋਈ ਮੇਰਾ ਬ੍ਰਦਰ ਹੈ ਨਹੀਂ ਸੀ।
ਹਾਂਜੀ। ਹਾਂਜੀ।
ਮੈਨੂੰ ਵੀ ਲੱਗਿਆ ਕਿ ਯਾਰ ਮੇਰੇ ਪਾਪਾ ਇਕੱਲੇ ਨੇ, ਹਨਾ, ਤੇ ਉਹਨਾਂ ਦੇ ਉੱਤੇ ਕਬੀਲਦਾਰੀ ਬਹੁਤ ਬੜੀ ਆ।
ਹਾਂਜੀ।
ਫਿਰ ਮੈਂ ਵੀ ਫਿਰ ਬੈਠਣ ਲੱਗ ਗਿਆ ਸੀ 10 ਸਾਲ ਤੋਂ ਹੀ। ਮੈਂ ਆਪਣਾ ਕਾਊਂਟਰ ਸਾਂਭਣ ਲੱਗ ਗਿਆ ਸੀ, ਕਰਿਆਨੇ ਦੀ ਸ਼ੋਪ ਹੁੰਦੀ ਸੀ।
ਠੀਕ ਹੈ ਜੀ।
ਵਧੀਆ ਲੱਗਦਾ ਜਿਹੜੇ ਮਿਹਨਤੀ ਬੰਦੇ ਮੈਨੂੰ ਮਿਲਦੇ ਨੇ, ਮੈਨੂੰ ਬਹੁਤ, ਯਾਨੀ ਕਿ ਮੈਂ ਭਾਵੁਕ ਹੋ ਜਾਂਦਾ ਕਦੇ ਕਦੇ ਬਹੁਤ ਜ਼ਿਆਦਾ, ਮਤਲਬ ਬਹੁਤ ਵਧੀਆ ਲੱਗਦਾ ਮੈਨੂੰ। ਔਰ ਜਿੰਨੀ ਵੀ ਮੇਰੀ ਵੀਡੀਓ ਦੇਖਦੇ ਨੇ, ਕਦੇ ਵੀ ਇਹ ਨਾ ਸਮਝਿਆ ਕਰੋ ਅਗਰ ਕੋਈ ਮਾੜੀ ਮੋਟੀ ਲੈਗ ਦੇ ਵਿੱਚ ਪ੍ਰੋਬਲਮ ਹੁੰਦੀ ਆ ਜਾਂ ਕੋਈ ਵੀ ਬਾਂਹ ਦੇ ਵਿੱਚ ਪ੍ਰੋਬਲਮ ਹੁੰਦੀ ਆ, ਮਤਲਬ ਤੁਹਾਨੂੰ ਨੈਗੇਟਿਵ ਨਹੀਂ ਸੋਚਣਾ ਚਾਹੀਦਾ। ਨੈਗੇਟਿਵ ਸੋਚ ਕੇ ਘਰੇ ਨਾ ਬੈਠਿਆ ਕਰੋ। ਵੱਡੀ ਤੋਂ ਵੱਡੀ ਪ੍ਰੋਬਲਮ ਆ ਤੁਹਾਨੂੰ, ਫੇਰ ਵੀ ਉੱਠ ਕੇ ਖੜੇ ਹੋ ਜਾਓ। ਮੋਟੀਵੇਸ਼ਨਲ ਵੀਡੀਓ ਇਹ। ਜੇ ਤੁਸੀਂ ਕੰਮ ਕਰਦੇ ਹੋ ਤਾਂ ਹੀ ਤੁਹਾਡੀ ਮਾਰਕੀਟ ਦੇ ਵਿੱਚ ਇੱਜ਼ਤ ਆ, ਕੰਮ ਦੇ ਨਾਲ ਹੀ ਇੱਜ਼ਤ ਆ। ਔਰ ਮੈਂ ਹਨੀ ਨੂੰ ਵੀ ਇਹੀ ਗੱਲ ਕਹੂੰਗਾ ਕਿ ਬ੍ਰਦਰ, ਜਦ ਤੱਕ ਸਾਹ ਨੇ ਕੰਮ ਕਰਾਂਗੇ, ਪ੍ਰੋਬਲਮ ਨਹੀਂ ਦੇਖਣੀ ਆਪਾਂ ਨੇ ਆਪਣੀ ਪ੍ਰੋਬਲਮ ਕੀ ਆ, ਲੈਗ 'ਚ ਪ੍ਰੋਬਲਮ ਆ, ਬਾਂਹ 'ਚ ਪ੍ਰੋਬਲਮ ਆ, ਜਿੱਥੇ ਮਰਜ਼ੀ ਪ੍ਰੋਬਲਮ ਆ, ਠੀਕ ਹੈ, ਪ੍ਰੋਬਲਮ ਨਹੀਂ ਦੇਖਣੀ।
ਹਾਂਜੀ। ਨਹੀਂ ਆਪਾਂ।
ਇੰਨਾ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ ਜੀ। ਜੈ ਮਾਤਾ ਦੀ, ਜੈ ਮਾਤਾ ਦੀ।